ਆ ਗਿਆ ਮੁੰਡਾ, ਪੂਰੀ ਤਿਆਰੀ ਕਰਕੇ ਲਿਆਇਆ, ਦੋ ਕਹੀਆਂ ਲਿਆਇਆ ਤੜਕੇ ਆਇਆ ਓਏ ਹੈਂ। ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਅੱਜ ਦਿਨ ਦੀ ਸ਼ੁਰੂਆਤ ਆਪਾਂ ਰੇਹ ਪਾਉਣੇ ਆ ਮਿੱਤਰੋ, ਨਾਲੇ ਆ ਮੁੰਡੇ ਦੀ ਪਾਵਾਂਗੇ। ਤੇ ਉਹ ਦੇਖੋ ਲਲਕਰੇ ਮਰੀ ਜਾਂਦਾ ਲੂਡਰ ਵਾਲਾ ਵੀ ਸਾਨੂੰ ਬੰਦਾ ਇਹ ਜਿਹੜਾ ਕਰਿਆ। ਚਲੋ ਮਿੱਤਰੋ, ਕਾਹਦਾ ਉਹ ਪੁੱਤ ਜੱਟ ਦਾ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਵੇ, ਐਵੇਂ ਨਹੀਂ ਕਿਹਾ ਮਿੱਤਰੋ ਵੀ ਕਾਹਦਾ ਉਹ ਪੁੱਤ ਜੱਟ ਦਾ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਵੇ। ਰਾਤ ਮਿੱਤਰੋ ਹਨੇਰਾ ਹੋ ਗਿਆ ਸੀ ਉੱਥੇ, ਆਪਾਂ ਬਲੌਗ ਦਾ ਐਂਡ ਟਾਈਮ ਨਾਲ ਹੀ ਕਰਤਾ ਸੀਗਾ। ਰਾਤ ਸਾਨੂੰ ਘਰੇ ਆਉਂਦੇ ਨੂੰ ਬਾਈ ਦੋ ਢਾਈ ਵਜੇ। ਇੱਕ ਇਹੋ ਜਿਹਾ ਕਾਂਡ ਹੋਇਆ ਸਾਡੇ ਨਾਲ ਮਿੱਤਰੋ, ਕੋਈ ਬੰਦਾ ਆਇਆ ਸਾਡੇ ਲਵੇ ਰਾਤ ਨੂੰ ਸਾਢੇ ਕੁ ਗਿਆਰਾਂ ਵਜੇ, ਅਸੀਂ ਖੇਤ ਲਾਈ ਜਾਂਦੇ ਸੀ ਕਰਾ, ਪਤਾ ਨਹੀਂ ਤਾਂ ਉਹ ਸਹੀ ਸੀ ਆਪਦੀ ਜਗ੍ਹਾ, ਪਤਾ ਨਹੀਂ ਗਲਤ ਸੀਗਾ, ਸਾਨੂੰ ਸਹੀ ਨਹੀਂ ਲੱਗਿਆ ਗਿਆ। ਉਹ ਸਾਨੂੰ ਮਿੱਤਰੋ ਕਹਿੰਦਾ ਮੇਰਾ ਟਰੈਕਟਰ ਸਟਾਰਟ ਕਰਾ ਕੇ ਆਓ। ਮੈਂ ਭਾਈ ਚੱਲ ਕਰਵਾਇਆ ਉਹਨੇ ਆਗੇ। ਆਪਾਂ ਉਹਦਾ ਇਹਦਾ ਟਰੈਕਟਰ ਦਾ ਸਾਗਾ ਮਾਰਦੇ ਸੀ, ਇਹ ਉੱਥੇ ਹੀ ਖੜਾ ਸੀਗਾ, ਕੰਪਿਊਟਰ ਕਰਾ ਵਾਲਾ ਚੱਲੀ ਜਾਂਦਾ ਸੀਗਾ। ਆਪਾਂ ਨੇ ਕੱਢੇ ਸਾਗਾ ਆ ਛੇੜਤਾ, ਗਾਹਾਂ ਬੰਦਾ ਸਾਡੇ ਨਾਲ ਬੈਠ ਕੇ ਵਗ ਗਿਆ। ਉਹ ਮੰਨ ਕੇ ਚਲੋ ਜਿੱਥੇ ਅਸੀਂ ਕੰਪਿਊਟਰ ਕਰਾ ਲਾਉਂਦੇ ਉੱਥੋਂ ਦਸ ਕਿੱਲਿਆਂ ਦੀ ਬਾਈ ਤੇ ਵਗ ਗਏ, ਦਸ ਨਹੀਂ ਅੱਜ ਵੀਹ ਵਗ ਗਏ ਹੋਵਾਂਗੇ। ਤੇ ਉੱਥੇ ਆ ਕੇ ਉੱਤਰ ਗਿਆ, ਉਹਨੂੰ ਗਾਹਾਂ ਆਪਦਾ ਵਾਹਣ ਨਾ ਸਿਆਵੇ ਬਈ। ਜੇ ਬੰਦਾ ਕੋਈ ਵੀ ਆ ਉਹਨੂੰ ਆਪਦੇ ਵਾਹਣ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿੱਥੇ ਹੈਗਾ ਕਿੱਥੇ ਨਾ। ਅਸੀਂ ਉਹਨੂੰ ਆਖਿਆ ਮੂਹਰੇ ਗਾਹਾਂ ਬਈ ਗਿੱਲਾ ਵਾਹਣ, ਸਾਨੂੰ ਕਹਿੰਦਾ ਇੱਥੋਂ ਦੀ ਐਂ ਕਰ ਲਓ। ਮੈਂ ਕਿਹਾ ਭਰਾਵਾ ਅਸੀਂ ਨਹੀਂ ਆ ਸਕਦੇ ਹੈਗੇ। ਗਾਹਾਂ ਟਿੱਬਾ ਸੀਗਾ ਬਈ, ਉਹਦੇ ਉੱਲੇ 'ਚ ਕਹਿੰਦਾ ਮੇਰਾ ਵਾਹਣ ਹੈ। ਮੈਂ ਉੱਥੇ ਸਾਡਾ ਹਿਸਾਬ 'ਚ ਨਹੀਂ ਆਉਣਾ ਸਿਸਟਮ। ਉੱਥੇ ਗਾਹਾਂ ਬਈ ਲਿਆ ਕੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਮਾੜਾ ਹੈਗਾ, ਕੋਈ ਵੀ ਐਵੇਂ ਗੱਲਬਾਤ ਹੋ ਜੇ ਤੁਹਾਨੂੰ ਵੀ ਪਤਾ ਹੈਗਾ, ਐਵੇਂ ਕੋਈ ਕੱਚੀ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਐਵੇਂ ਲੈਣੇ ਦੇ ਦੇਣੇ ਪੈ ਜਾਣ, ਉਹਦਾ ਟਰੈਕਟਰ ਕੱਢਦੇ ਕੱਢਦੇ ਕੀ ਪਤਾ ਹੈਗਾ ਜਾਂ ਨਾ, ਕਿਤੇ ਆਪਦੇ ਵਾਲਾ ਵੀ ਉੱਥੇ ਖੜਾ ਆਈਏ ਆਲਾ ਨਾਲ ਤਾਂ ਕੰਨ ਕੁੱਟੂਗਾ ਨਾਲੇ ਬਈ ਤੁਹਾਨੂੰ ਪਤਾ ਕੀ ਪਤਾ ਬੰਦਾ ਮਾਰ ਹੀ ਦੇਣਾ, ਕੋਈ ਪਤਾ ਨਹੀਂ ਅੱਜ ਕੱਲ੍ਹ ਦੁਨੀਆ ਹਿੱਲੀ ਪਈ ਹੈਗੀ। ਦੇਖੋ ਮਿੱਤਰੋ ਸਾਰੀਆਂ ਵੱਟਾਂ ਢਾਈ ਜਾਂਦਾ ਮੁੰਡਾ, ਤਾਂ ਕਰਕੇ ਉਹ ਤੁਹਾਨੂੰ ਦਿਖਾਇਆ ਵੀ ਹੈ ਨਹੀਂ ਅਸੀਂ, ਕਿਉਂਕਿ ਉੱਧਰ ਤੁਹਾਨੂੰ ਪਤਾ ਜੇ ਆਪਾਂ ਮੋਬਾਈਲ 'ਚ ਧਿਆਨ ਦੇਵਾਂਗੇ ਕਈ ਵਾਰ ਕੋਈ ਗੱਲਬਾਤ ਹੋ ਜਾਏ ਨਾ, ਔਖਾ ਹੋ ਜਾਂਦਾ ਹੈਗਾ। ਪੂਰਾ ਪੱਕਾ ਬੰਦਾ ਐ ਨਹੀਂ ਚੜਾਉਂਦਾ ਹੈਗਾ, ਕਹਿੰਦਾ ਕਰਕੇ ਆਪਦਾ ਲੀਹਾ ਆਪ ਫੇਰ ਚੜਾਇਆ। ਹੋਣਗੀਆਂ ਛੇ ਕੁ ਟਰਾਲੀਆਂ ਆਪਦੀਆਂ ਆਪਦੀਆਂ, ਬਾਕੀਆਂ ਉਹ ਯਾਰ ਦੀਆਂ ਆਪਣੇ ਦੀਆਂ। ਹੱਥੀਂ ਜ਼ੋਰ ਲਾਉਣਾ ਹੈਗਾ, ਲਾਵਾਂਗੇ ਪੂਰਾ ਜ਼ੋਰ ਮਿੱਤਰੋ ਜਿੰਨਾ ਹੋ ਸਕਿਆ। ਉਹ ਆਪਣੇ ਕੁੱਪ ਵੀ ਖੜੇ ਨੇ ਹਜੇ ਤੱਕ ਸਹੀ ਸਲਾਮਤ। ਚਲੋ ਮਿੱਤਰੋ ਲਾ ਦੀ ਟਰਾਲੀ ਸਹੀ ਸੂਈ ਤੇ ਦਿਖਾਉਣਾ ਤੁਹਾਨੂੰ।
ਅੱਜ ਕਰਤਾ ਹੀ ਆਪਾਂ ਨੇ ਰੇਹ ਦਾ ਕੰਮ ਸਟਾਰਟ। ਆਥਣ ਤੱਕ ਹੁਣ ਇਹੀ ਕੰਮ ਚੱਲੂਗਾ, ਫੇਰ ਉਹਦੇ ਉਹ ਕੁੱਪ ਜਿਹੇ ਪਏ ਨੇ, ਕੱਲ ਨੂੰ ਫੇਰ ਉਹਤੇ ਲਾਵਾਂਗੇ ਦੇਣਾ। ਕਹਿੰਦਾ ਯਾਰ ਰੱਸੀਆਂ ਢਿੱਲੀਆਂ ਹੋ ਰਹੀਆਂ ਨੇ।
ਆ ਮੂਰੇ ਆ ਜਾ ਉੱਥੇ, ਪਹੀ 'ਚ ਖੜ ਜਾ ਜਾ ਕੇ ਪਹੀ 'ਚ। ਚੱਲ ਪਏ ਆ, ਆਪਣਾ ਹੋਮਲੈਂਡ ਆ ਗਿਆ। ਇੱਕ ਯਾਰ ਵੇਲੀ ਆਪਣਾ ਆ ਬੈਠਾ ਚੋਬਰ, ਸਾਰੇ ਉਹਦੀ ਪਹੁੰਚ ਜਾਂਦੇ ਨੇ ਇੱਕ ਸੱਦੇ ਤੇ। ਪਾ ਦਾਂਗੇ ਬਸ ਆਪਾਂ ਜਿਹੜੀਆਂ ਹੈਗੀਆਂ ਦਸ ਟਰਾਲੀਆਂ। ਚੋਰ ਪੂਰਾ ਪੱਕਾ ਜਾਣਾ ਚੋਬਰ ਦਾ ਕਹਿੰਦੇ। ਪੂਰਾ ਜੀ ਪੂਰਾ। ਤੜਕੀ ਤੜਕੀ ਨਿਰਨੇ ਕਾਲਜੇ ਮਿੱਤਰੋ ਚਲਾ ਤਾਂ ਕੰਮ ਰੇਹ ਦਾ ਆਪਣੇ ਠੰਡੇ ਠੰਡੇ। ਹੁਣ ਤੁਹਾਨੂੰ ਦਿਖਾਵਾਂਗੇ ਉੱਥੇ ਬਾਹੇ ਹੋਏ ਵਾਣ ਵੀ ਦੀ ਲਿਆਣੇ ਆਪਣੇ ਧੋਰਾ ਜਾਂਦਾ ਜੀ ਉੱਪਰ ਮੁਲਕ ਦਾ। ਲੋ ਵੀ ਮਿੱਤਰੋ, ਕੰਮ ਜੋਰਾਂ ਤੇ ਹੈਗਾ, ਭਰੀ ਜਾਂਦਾ ਮੁੰਡਾ। ਹਾਂ ਬਈ, ਲਾਦਰ ਲਾਦਰ ਭਰ ਦਿਆਂਗੇ ਟਰਾਲੀ। ਕਮੈਂਟਾਂ 'ਚ ਜ਼ਰੂਰ ਦੱਸਿਓ ਸਾਰੇ ਵੀ ਕਿਵੇਂ ਵੀ ਤੁਸੀਂ ਕਿਵੇਂ ਭਰਦੇ ਹੋ, ਭਰਦੇ ਹੋ ਕਿ ਲਾਦਰ ਕੇ ਭਰਦੇ ਹੋ?
ਕੀ ਦੱਸਣਾ ਕਮੈਂਟ
ਹੈ ਓਏ।
ਮੈਂ ਪੀ ਦੂੰਗਾ ਟੁੱਟੀ ਦਾ ਹਰੇਕ ਲਾ ਤੜ ਕੇ।
ਉਹ ਕਹਿੰਦਾ ਲਾਦੜੋ ਨਾ ਬਾਈ, ਵੱਧ ਪੈ ਜੂ ਵੀ ਲਾਦਰ ਨਾਲ ਭੈਣ ਦੀ ਇੱਕ ਚ ਪੂਜਾ ਵੱਧ ਪੈ ਜੂ ਵੱਧੋ ਵੱਧ। ਬਸ ਬਹੁਤਾ ਕੰਮ ਬਸ ਲੱਗ ਗਈ ਡੀਸੀ ਆ। ਪਿੱਛੇ ਜੇ ਦੇਖ ਲੈ ਢਾਲਣੀ ਇਹਦੇ ਹੈ।
ਇਹ ਵੀ ਕਿੰਨੀ ਇਹ ਵੀ ਆਪਾਂ ਇਹਦੇ ਨਾਲ ਤੇ ਲੈ ਕੇ ਜਾਵਾਂਗੇ ਨਾ।
ਦੱਬੂ ਆ ਇਹ, ਦੱਬੂ ਦੱਬੂ ਦੱਬ ਦੇ ਕਹਦੇ। ਪੂਰਾ ਪੱਕਾ ਬੰਦਾ ਇਹਦਾ, ਦੇਖ ਬਾਹਲੀ ਮੰਨਦਾ। ਕੀ ਕਰਨਾ ਰੋਟੀ? ਕੰਮ ਚੱਲੀ ਜਾਂਦਾ ਬਈ ਜੋਰਾਂ ਤੇ। ਮੰਨਣ ਦਾ ਆਉਂਦਾ ਵਾ ਨੇ ਬਿਜਲੀ ਜਾ ਆਪਾਂ ਟਾਕੀ ਵਾਲਾ ਕਰਕੇ ਆਇਆ ਵਿਹਲਾ। ਦੇਖੋ
ਸਾਰੇ ਚੱਕੇ ਦਾ
ਕੰਮ ਜੋਰਾਂ ਸੋਰਾਂ ਤੇ ਹਨਾ। ਲੋਹਣ ਵੇਲੇ ਵੀ ਚੱਲਦਾ, ਹੁਣ ਰੋਟੀ ਦਾ ਟਾਈਮ ਆ ਗਿਆ। ਆਇਆ ਬਈ ਉਰੀ ਤਾਂ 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 ਬੈਠੇਗਾ
ਬਾਕੀ ਲੈ ਲਹਾ ਲੱਸੀ ਵੀ ਮੰਦਾ ਖਾ ਗਿਆ ਸੀ ਮੈਂ ਨਾ।
ਕਿਉਂ ਰੋਟੀ ਲੈ ਆ।
ਹਾਂ ਹਾਂ, ਇੱਕ ਦੋ ਤਰ੍ਹਾਂ ਜਰਨ ਦਾ ਆਈ
ਹੂੰ ਬੰਦਾ ਤੜਕੀ ਰੋਟੀ ਖਾ ਲੈਂਦਾ ਬਈ, ਵਿਹਲਾ ਹੈਗਾ ਜਿਹੜਾ ਕੋਈ ਕੰਮ।
ਹਨਾ। ਪਹਿਲਾਂ ਦੇਖੀ ਅੰਦਰ ਪਹਿਲਾਂ ਸੀ ਆਇਆ, ਕਹਿੰਦਾ ਪਹਿਲਾਂ ਵਿਹਲਾ ਸੀ।
ਲਓ ਵੀ ਮਿੱਤਰੋ, ਚੱਲ ਪਿਆ ਕੰਮ ਉਹੀ ਦੁਬਾਰੇ ਚੜਾਉਣਾ ਚੜਾਈ।
ਬੜਾ ਵੀ ਕਰਕੇ ਦਿਖਾ ਦੇ ਨਾ ਥੋੜਾ ਜਿਹਾ।
ਮੰਨਦਾ ਡਰਾਈਵਰੀ ਯਾਰ ਆਪ ਦੀ
ਡਰਾਈਵਰ ਦਾ ਪੱਕਾ
ਐ ਹੋਰ।
ਇੱਥੇ ਨਾ ਟਰਾਲੀ ਢੇਰੀ ਕਰਦੀ।
ਹਾਂ, ਕੋਈ ਤਾਂ ਨਹੀਂ ਦੇਖ ਵੀ ਲੈ ਕਿਤੇ ਉਲਟੀ ਪਈ ਹੋਵੇ ਮਗਰ।
ਲੋ ਜੀ, ਰੇਹ ਦਾ ਕੰਮ ਆਪਣੇ ਸਾਰਾ ਨਿਬੇੜਤਾ, ਹੁਣ ਆਪਣੇ ਚੱਲਦੇ ਆ ਉਧਰ ਬਿੱਲੇ ਲਵਾਉਣਾ ਉਧਰ ਵੀ ਜ਼ੋਰ।
ਹੋਰ ਕੰਮ ਨਿਬੜ ਗਿਆ ਹੁਣ ਉਰੇ ਤਾਂ।
ਹਾਂ, ਦੁਪਹਿਰ ਦੁਪਹਿਰ ਚ ਨਿਬੇੜ ਦਾਂਗੇ ਆਪਾਂ ਦੋ ਵਜੇ ਨੂੰ।
ਸਾਰਾ ਸਾਰਾ ਯਾਰ ਆਪਾਂ ਦੱਬਦੇ ਬਿੰਦ ਦਬਣ ਵਾਲੇ ਹੀ ਨਹੀਂ। ਅੱਠ ਸੌ ਪਚਵੰਜਾ ਦੱਬਦੇ ਨੇ ਜਿਹੜੇ ਬੰਦੇ ਜਾਣਦੇ ਨੇ।
ਬਿੱਲਾ ਡਾਊਨ ਨਹੀਂ ਦੱਬਦਾ ਹੈਂ,
ਅੱਠ ਸੌ ਪਚਵੰਜਾ ਦੱਬਦਾ ਕਦੇ? ਅੱਠ ਸੌ ਪਚਵੰਜਾ ਸ਼ੋਅ ਲਾ ਕੇ ਚਲਾਈਦਾ ਹੈ,
ਇਹ ਤਾਂ ਗੱਲ। ਹਾਂ, ਸਹੀ ਗੱਲ ਆ।
ਜ਼ੋਰ ਪੂਰਾ ਮਾਰਦਾ ਹਨਾ। ਓਏ ਆਪਣੀ ਫੱਕ ਦਿਖਾ ਦੇ, ਫੱਕ ਆਪਣੀ ਚਾਰ ਦਿਨਾਂ ਨੂੰ ਲਾਉਣ ਵਾਲੀ।
ਅੱਜ ਗਮ ਲਾ ਲਾਈ ਦਿੰਦੇ ਆਪਾਂ, ਫਿਰਦੇ ਤਾਂ ਹੈਗੇ ਆ, ਨਿੱਕੀ ਨਿੱਕੀ ਚੱਲਣ ਦੇ ਵਿੱਚ ਹੀ
ਬਾਹਰ ਰੇ ਰੇ ਪਾਤੀ, ਰੇ ਪਾਤੀ, ਹੁਣ ਬਸ ਦੋ ਚਾਰ ਦਿਨਾਂ ਨੂੰ ਬਾਅਦ ਚ ਲਾ ਦਾਂਗੇ ਕੰਮ ਨਿਬੜ ਦੂ।
ਲਾ ਦਾਂਗੇ।
ਕਾਹ ਖੜਾ ਆਪਣਾ ਝੋਟਾ ਥੋੜਾ, ਇਹ ਵੀ ਇਹ ਵੀ ਤਿਆਰ ਕਰੀ ਜਾਂਦੇ ਨੇ ਬਸ ਹੁਣ।
ਛੱਤੀ ਤੇ ਖੜਾ ਇੱਕ।
ਇਹਨਾਂ ਲਈ ਬਹੁਤ ਵੀ ਤਿਆਰ ਹੈ, ਇਹਦੇ ਕੱਲ੍ਹ ਨੂੰ ਲਾਉਣ ਲੱਗਣਗੇ ਹਨਾ।
ਹਾਂ, ਬਸ ਆਪਾਂ ਵੀ ਲੱਗ ਜਾਂਗੇ ਪਰਸੋਂ ਨੂੰ।
ਇਹ ਬਸ ਕੱਲ੍ਹ ਨੂੰ ਲਾਉਣ ਲੱਗ ਜਾਣਗੇ, ਆਪਾਂ ਬਸ ਦੋ ਦਿਨਾਂ ਨੂੰ ਲਾਉਣ ਲੱਗ ਜਾਣਗੇ।
ਹੂੰ,
ਆਪਣੀ ਸਬਜ਼ੀ ਦਿਖਾ ਦੇ, ਹਰੀ ਹੋ ਗਈ ਸਾਰੀ ਸਬਜ਼ੀ,
ਆਹ ਸਬਜ਼ੀ ਦੇਖੋ ਜੀ, YouTube blogger ਦੀ ਸਬਜ਼ੀ, ਆਰਗੈਨਿਕ ਖੇਤੀ ਕਰ ਰਹੇ ਨੇ ਐਤਕੀ ਸਾਰੀ। ਦੇਖੋ ਬਚਦਾ ਕਿ ਪੱਲੇ ਪੈਂਦਾ ਆਰਗੈਨਿਕ ਖੇਤੀ ਚ ਐਤਕੀ ਹੈਂ।
ਬਿਨ ਰੇ ਰੇ ਤੋਂ ਬਿਨ ਰੇ ਸਪਰੇਅ ਵਾਲੀ ਹੈ ਇਹ।
ਹਾਂ, ਜਿਹਨੇ ਵੀ ਕੋਈ ਸਬਜ਼ੀ ਲੈਣੀ ਹੁੰਦੀ ਆ ਬਿੱਲੇ ਡਾਊਨ ਨਾਲ ਕੰਟੈਕਟ ਕਰੋ।
ਹਾਂ, ਹੱਥ ਉੱਤੇ ਧੋ ਲਈਏ ਬਾਈ। ਲੋ ਜੀ ਮਿੱਤਰੋ, ਕੰਮ ਹੋ ਗਿਆ ਡਨ। ਲਾ ਰੱਖਿਆ ਮੁੰਡਾ ਇੱਕ ਉਧਰ, ਆਪਣੇ ਡੈਡੀ ਸਾਹਿਬ ਵੀ ਲੱਗ ਰਹੇ ਨੇ। ਅਸੀਂ ਕਹਾੜੀਆਂ ਨਾਲ ਵੱਢ ਕੇ ਹਟਿਆ ਬਈ, ਡੇਕਾਂ ਡੁੱਕਾਂ ਜਿਹੀਆਂ ਦੀਆਂ ਇਹ 'ਚ। ਹਾਂ ਜੀ, ਹੁਣ ਕੰਪਲੀਟ ਹੋ ਗਿਆ ਕੰਮ, ਓਕੇ ਆ ਕੰਮ ਜਮਾ। ਇਹ ਬਾਅਦ ਚ ਬਸ ਡਨ। ਇਹ ਬਾਅਦ ਚ ਅਸੀਂ ਪਾਵਾਂਗੇ ਬੱਟਾਂ। ਜਾਈ ਉੱਥੇ ਭਰਾ ਦੇ ਮੜਾ ਇੱਕ ਬੈਕਟ ਆ ਹਨਾ ਓਏ।
ਹੋਰ ਆਉਣਾ
ਕਾਗੜਾ ਮੁੰਡਾ ਦਬ ਗਿਆ ਥੋੜਾ ਜਿਹਾ।
ਨਾ ਨਾ ਆਂਦਾ ਵੀ ਨਹੀਂ।
ਸਾਡੀ ਡਿਊਟੀ ਹੋਰ ਆ ਬਈ, ਇੱਕ ਤਾਂ ਅਸੀਂ ਨੇ ਰੇਹ ਖੰਡਾਉਣੀ ਆਗੀ, ਦਰਖਤ ਕੱਪੇ ਵੜਤੇ ਆ, ਤਾਂ ਥੋੜਾ ਜਿਹਾ ਕੰਮ ਦੀ ਮਹਾ ਚੱਲ ਅਸੀਂ ਬਹਿ ਜਾਣਾ, ਤੁਸੀਂ ਕਰ ਲਓ। ਤੇ ਕਹੋ ਬੈਠਾ ਮੁੰਡਾ। ਦੇਖੋ ਮਿੱਤਰੋ ਸਾਡਾ ਸਟਾਈਲ ਆਹ ਲੱਗ ਰਹੇ ਨੇ ਮੁੰਡੇ, ਬਾਕੀ ਲਿਫਟ ਤਾਂ। ਲੋ ਵੀ ਮਿੱਤਰੋ, ਕੰਮ ਆਪਣਾ ਡਨ ਹੋ ਗਿਆ। ਹੁਣ ਆਪਾਂ ਟਰਾਲੀ ਧੋ ਦਈਏ ਤੇ ਤੁਹਾਨੂੰ ਪਤਾ ਯਾਰ ਇਹਦੇ ਵਿੱਚ ਜੰਮ ਜਾਂਦੀ ਆ ਬਈ, ਯਾਰ ਲੱਗੂਗੀ, ਤਾਂ ਕਰਕੇ ਇਹਦੀ ਗੱਲ ਬਣਾ ਕੇ ਐਂਡ ਬਾਤ। ਫਿਰ ਆਪਾਂ ਮੋਟਾ ਮੋਟਾ ਲਾਹਾਂਗੇ ਆਪਾਂ ਇਹਦੇ ਨਾਲ ਮੋਟਰ ਨਾਲ, ਫਿਰ ਆਪਾਂ ਧੋਵਾਂਗੇ ਉਹਨੂੰ ਪੰਪ ਨਾਲ, ਫੇਰ ਕੱਢਾਂਗੇ ਇਹਦੀ ਜਮਾਂ ਐਨ ਧੁੱਪੀ ਹਨਾ ਓਏ। ਮੈਂ ਟਰੈਕਟਰ ਤੇ ਮਾਰਦਾ ਦੁਬਾਰੇ ਪਾਣੀ ਮਾੜਾ ਮਾੜਾ। ਲਿਫਟ ਚੱਕਾਂ ਮੜੀ ਜੀ,
ਹਾਂ, ਲਿਫਟ
ਪਾਣੀ ਸਾਰਾ ਪਿੱਛੇ ਜਾਇਆ ਕਰੂ। ਲਿਫਟ ਚੱਕ ਦਿੰਦੇ ਆ, ਲਿਫਟ ਚੱਕਦੀ ਆ ਮਿੱਤਰੋ। ਸਟਾਰਟ ਕਰਕੇ ਗੱਡੀ ਨੂੰ ਆਪਣੀ ਨੂੰ ਦੇਖੋ।
ਲਓ ਜੀ, ਅੱਜ ਆਪਣੇ ਘਰ ਤਾਂ ਸਾਰੇ ਸੰਦ ਸੰਦੇੜਾਂ ਦੀ ਸਾਫ ਸਫਾਈ ਰੇਰੂ ਪਾਉਣ ਤੋਂ ਬਾਅਦ ਬਿੱਲਾ ਝੋਬਰ ਥੋੜਾ ਜਿਹਾ ਜ਼ਿਆਦਾ ਥੱਕ ਗਿਆ ਹੈ। ਓਏ ਬਿੱਲੇ, ਜ਼ੋਰ ਜ਼ਿਆਦਾ ਲੱਗਿਆ?
ਥੱਕਣ ਵਾਲਾ ਕੰਮ ਕਿੱਥੇ ਹੈ ਯਾਰ, ਤੈਨੂੰ ਦੱਸਿਆ ਤਾਂ ਹੈਗਾ ਫੋਰ ਬਾਈ ਫੋਰ ਇੰਜਨ ਨੇ।
ਮਾੜਾ ਮੋਟਾ ਦਾ ਜ਼ੋਰ ਥਕਾਵਟ ਮੰਨ ਗਿਆ ਕਿ ਨਾ?
ਜਮਾ ਵੀ ਨਹੀਂ, ਜਮਾ ਗਰੰਟੀ ਹੈ। ਅੱਜ ਤਾਂ ਦੁਬਾਰਾ ਤੋਂ ਬਾਹਲਾ ਕੁਝ ਕਰਨਾ ਹੈ।
ਫਿਰ ਐਂ ਦੇਖ, ਹੱਥ ਨੇ ਹੱਥ ਨੇ ਆਪਾਂ ਫਿਰ ਖਾਲ ਕਢਾਂਗੇ, ਖਾਲ ਤੇ ਦੇਖਾਂਗੇ।
ਹੋਰ ਦਬਦੇ ਨਹੀਂ ਹੈਗੇ ਇੰਜਨ ਇਹ।
ਬਸ ਘੰਟੇ ਬਾਅਦ ਚਾਹ ਚੂਹ ਪੀ ਕੇ ਫਿਰ ਖਾਲ ਤੇ ਲੱਗਦੇ ਆ।
ਹਾਂ,
ਹੁਣ ਆਪਾਂ ਧੁੱਪ ਧੱਪ ਨਹੀਂ ਦੇਖਿਆ ਕਰਦੇ।
ਕੰਮ ਦਾ ਟਾਈਮ ਆ ਹੁਣ, ਉਦੋਂ ਬਾਅਦ ਚ ਵਿਹਲੇ ਹੀ ਆਗੇ ਬਈ, ਕੰਮ ਕਰਨਾ ਕੰਮ ਦਾ ਟਾਈਮ ਆਉਣਾ ਯਾਰ, ਇਦੋਂ ਮਗਰੋਂ ਵਿਹਲੇ ਹੀ ਆਗੇ, ਕੰਮ ਆਹੀ ਮਹੀਨਾ ਕੰਮ ਆ ਨਾ, ਇਦੋਂ ਬਾਅਦ ਚ ਆਪਾਂ ਕਰਨਾ ਵੀ ਕੀ ਆ।
ਹੂੰ ਬੰਨ ਕੇ ਪਰਨੇ ਤਾਂ ਉਹਦੀ ਲੱਗ ਜੇ ਕਰਾਂਗੇ। ਹਾਂ, ਸਹੀ ਗੱਲ ਆ। ਸਮਾਰ ਕੇ ਗੱਲ ਬਣਾ ਦੀ ਹਨਾ,
ਜਮਾ ਬਣਾ ਦਾਂਗੇ ਗੱਲ, ਦੇਖੀ ਚੱਲ ਤੂੰ।
ਹੋਰ ਥੋੜੀ ਖਿੱਚ ਕੇ ਪੈਪ ਸਮਾਰ ਕੇ
ਇਹਦੀ ਤਸੱਲੀ ਦਾ ਦੀ ਘਰੇ ਲੈ ਆ ਕੇ ਕਰੂੰ ਮੈਂ ਦੂਜੇ ਨਾਲ ਪੰਪ ਨਾਲ, ਇਹਦਾ ਕਿਹੜਾ ਮੋਟਾ ਮੋਟਾ ਲਾਉਣੇ ਹੈਗੇ, ਕਿਉਂਕਿ ਫਿਰ ਉਹਤੇ ਟਾਈਮ ਵਾਲਾ ਲੱਗੂ।
ਮੋਟਾ ਮੋਟਾ ਵੀ ਵਧੀਆ ਲਾਈ।
ਹੁਣ ਮੋਟਾ ਮੋਟਾ ਇਹਦੇ ਲਾ ਕੇ ਉਹਦੇ ਨਾਲ ਦੇਖ।
ਉਹ ਨਹੀਂ, ਪਿੰਡ ਵਿਚਾਲ ਦੀ ਲੰਘੇਗਾ ਤੂੰ, ਦੇਖਣ ਚ ਲੱਗੂ ਟਰਾਲੀ ਧੋਤੀ ਹੋਈ ਆ, ਪਰ ਉਹ ਵੀ ਗੋਹਾ ਗੋਹਾ ਉਵੇਂ ਲੱਗਿਆ ਹੋਊਗਾ।
ਹਾਂ ਸਹੀ ਗੱਲ ਹੈ।
ਫਿਰ ਫਿਰ ਪਤਾ ਕੀ ਕਹਿਣਗੇ ਵੀ ਸਮਾਰ ਕੇ ਨੀ ਧੋਤੀ ਮੁੰਡੇ ਨੇ।
ਹਾਂ, ਆਪਾਂ ਫਿਰ ਵੀਡੀਓ 'ਚ ਦਿਖਾਵਾਂ ਵੀ ਸਮਾਰ ਕੇ ਆਏ ਤੁਹਾਨੂੰ।
ਹੂੰ ਰੇਰੂ ਪਹੁੰਚ ਵੀ ਜ਼ੋਰ ਵੱਧ ਲੱਗ ਗਿਆ, ਸਮਾਰ ਕੇ ਧੋਤੀ ਨੀ ਗਈ, ਐਂ ਕਹਿਣਗੇ।
ਸਹੀ ਗੱਲ ਹੈ। ਲੋਕਾਂ ਦਾ ਕੀ ਹੈ, ਲੋਕ ਤਾਂ ਬੜਾ ਕੁਝ ਕਹਿੰਦੇ ਨੇ, ਵੱਜਦੇ ਨੇ ਆਪਣੇ ਤੇ।
ਕੱਲ ਦਾ ਸੈਂਪਲ ਦੇਖਿਆ ਤਾਂ ਹੈਗਾ,
ਹੋਰ ਮਚੇਵੇਂ ਦੀ ਗੱਲ ਹੀ ਹੈ ਇਹ, ਕੱਲ ਵਾਲਾ ਮਚੇਵੇਂ ਹੀ ਹੈ ਵੀ ਇਹ ਇਕੱਠੇ ਕਿਉਂ ਹੋਏ,
ਕੋਈ ਚੱਕਰ ਹੀ ਨਾ ਮੰਨ ਹੈ, ਕੋਈ ਚੱਕਰ ਹੀ ਨਾ ਮੰਨ, ਮੈਂ ਤਾਂ ਤੈਨੂੰ ਗੱਲ ਹੀ ਕਿਹਾ ਸੀਗਾ।
ਰੌਲਾ ਤਾਂ ਇਕੱਠੇ ਹੋਣ ਦਾ ਬਾਈ, ਕਿਉਂ ਇਕੱਠੇ ਹੋਏ ਨੇ ਨਾ।
ਹਾਂ ਜਮਾ
ਉਹ ਨਹੀਂ ਕੋਈ ਰੌਲਾ ਹੈਗਾ ਵੀ ਜਿਹੜਾ ਕੋਈ ਆਪਣਾ ਪਰਸਨਲ ਮੈਟਰ ਹੋਵੇ ਜਾਂ ਕੋਈ ਹੋਰ।
ਜਮਾ ਜੀ ਜਮਾ।
ਰੌਲਾ ਤਾਂ ਜਿਹੜੀ ਤੈਨੂੰ ਪਤਾ ਹੀ ਹੈ ਗੱਲ ਦਾ ਹੈਗਾ ਇਹਦੇ ਵਿੱਚ ਨਾ,
ਹਾਂ,
ਉਸੇ ਦਾ
ਕਈ ਹੋ ਗਏ ਹੁਣ ਤਾਂ, ਕਈ ਬੰਦਿਆਂ ਦੇ ਜਦੇ ਉਹ ਹੁੰਦੀ ਆ ਥੋੜੀ।
ਹੈ। ਸਹੀ ਹੈ, ਕੱਢਾਂਗੇ ਕੋਈ ਨਹੀਂ, ਸੜਕ ਸਾਰੀ ਆਪਣੇ ਅੱਖਾਂ 'ਚ ਹੀ ਹੈ। ਐਂ ਕਰੀਏ ਇਹਨੂੰ ਮੋੜ ਕੇ ਲਾ ਦੇ,
ਲਾ ਦਿੰਦੇ ਆ ਲੈ ਬੋਲ।
ਲੈ ਮੋੜ ਕੇ ਲਾ। ਮਿੱਤਰੋ ਧੋਣ ਲੱਗ ਗਏ ਟਰਾਲੀ ਦੁਬਾਰੇ, ਇਹਦੇ ਨਾਲ ਇਹਦੇ ਨਾਲ ਕੱਢਾਂਗੇ ਜੱਬਾ ਜੰਮੀ ਹੈ ਜਿਹੜੀ ਆ ਦੇਖੋ ਲਾਉਂਦੀ ਆ ਸਾਰੀ ਇਹ ਕਰਨੀ ਜੀ। ਇਹ ਦੋ ਦਿਨ ਟਰਾਲੀ ਭਰ ਕੇ ਖੜਾਤੀ ਬਈ, ਤਾਂ ਕਰਕੇ ਰੇਹ ਜੰਮ ਰਹੀ ਆ ਮੁੰਡੇ ਦੀ। ਆਪਾਂ ਕੰਡੇ ਕੱਢ ਕੇ ਟਰਾਲੀ ਦੇ ਫੇਰ ਖੜਾ ਕੇ ਆਵਾਂਗੇ ਜੀ। ਯਾਰ ਮਿੱਤਰ ਦੀ ਆਪਣੀ ਚਾਚੇ ਦੀ, ਯਾਰ ਮਿੱਤਰੀ ਲਾ ਲਓ, ਚਾਚਾ ਚਾਚਾ ਵੀ ਫਰੈਂਡ ਆ ਸਾਡਾ। ਗੱਲ ਬਣਾ ਦਾਂਗੇ ਟਰਾਲੀ, ਦੇਖੀ ਚਲੋ। ਓਕੇ ਆ ਜਿਹੜੀ ਜੰਮਿਆ ਪਿਆ ਨਾ ਸਾਰਾ ਲਾ ਦਾਂਗੇ, ਜਾਂਦਾ ਨਾ ਮੂਰੇ ਗੋਲੀ ਵਾਂਗੂ। ਮਿੱਤਰੋ ਇਹ ਮੁੰਡਾ ਸਾਡੇ ਪਿੰਡ ਦਾ ਕੁਲਚੇ ਬਣਾਉਂਦਾ ਇੱਕ ਨੰਬਰ। ਇਹਦੇ ਵੱਲੋਂ ਗਿਫਟ ਹੈਗਾ ਜਿਹੜਾ, ਨਾਲ ਇਹ ਗੋਲ ਗੱਪੇ ਦਾ ਪਾਣੀ ਪੈਂਦਾ, ਦਿਖਾਈ ਆ ਦੇ ਆ ਦੇ।
ਬਾਈ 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 ਨਾਲ ਇਹ ਮਾਰ ਕੇ ਚਾਰ ਪੰਪ, ਚਾਰ ਚਾਰ ਪੰਪ ਮਾਰ ਕੇ ਮੇਰਾ ਅੱਧਾ ਲੀਟਰ ਪਾਣੀ, ਲੀਟਰ ਲੀਟਰ ਪਾਣੀ ਪੀ ਗਏ।
ਹਾਂ, ਨਾਲ ਇਹ ਫ੍ਰੀ ਦਿੰਦਾ ਬਈ ਪਾਣੀ। ਜੇ ਕਿਸੇ ਨੇ ਵੀ ਆਪਣੇ ਪਿੰਡ ਜਾ ਕੇ ਉਹ ਕਰਨਾ, ਕੁਲਚਾ ਖਾਣਾ, ਭੁੱਖ ਲੱਗੀ ਆ ਕੁਲਚਾ ਖਾਓ, ਪਾਣੀ ਗੋਲ ਗੱਪੇ ਵਾਲਾ ਫ੍ਰੀ।
ਫਰੀ ਕਾਹਨੂੰ ਦਿੰਦਾ ਫਰੀ? ਨਾ ਨਾ ਨਾ, ਕੋਈ ਫਰੀ ਨਹੀਂ। ਪ੍ਰਮੋਸ਼ਨ ਕੀਤੀ ਉਹਦੀ। ਜਮੀ ਨਹੀਂ, ਜਮੀ ਨਹੀਂ, ਧੱਕੇ ਨਾਲ ਪੀ ਕੇ ਗਏ ਨੇ, ਡਰਾ ਡਰਾ ਕੇ ਪੀ ਗਏ।
ਫਰੀ ਦਿੰਦਾ ਬਈ ਇਹ, ਜੇ ਨਾ ਦਿੱਤਾ ਇਹਦੀ ਲੱਤ ਬੰਨ ਲਿਓ ਟਾਲੀ ਨਾਲ।
ਉਹ ਤੇ ਜਗ੍ਹਾ ਫਿਰ ਦਿੰਦਾ ਨੀਗਾ।
ਖਾਲ ਘੜੀ ਜਾਂਦੇ ਦੀ ਰੱਬ ਦਿਆ ਮਾਨ ਹੋ ਗਿਆ। ਨੇਰੀ ਦੇਖੋ ਕਿੰਨੀ ਆ ਚੁੱਕੀ ਐ, ਕੰਮ ਵਿਚਾਲੇ ਖੜਾਊ ਸਾਡਾ ਇਹ। ਰੇਤੀ ਰੇਤਾ ਹੋ ਗਿਆ ਦੇਖੋ। ਹਾਂ ਦੇਖ, ਧੰਨ ਧੰਨ ਹੋ ਗਈ ਕੰਪਿਊਟਰ।
ਕਰਤਾ ਦਾ ਹੱਥ ਨਾ ਮਿੰਟ ਚ ਕਰਤਾ
ਉਹ ਤੇਰੀ ਰੇਹ ਨਾ ਉੱਡ ਜੇ ਓਏ, ਰੇਹ ਉੱਡ ਕੇ ਇੱਧਰ ਜਾਊਗੀ ਜਿਹੜੀ ਕਿ ਆਪਾਂ ਨੇ ਅੱਜ ਪਾਈ ਐ।
ਸਾਰੀ ਰੇ ਪਾ ਵਾ ਕੱਟੀ ਪਈ ਯਾਰ ਓਏ।
ਇਕੱਠੀ ਕਰ। ਗਾਲਾਂ ਕਿਉਂ ਕੱਢਦਾ ਮੇਰੇ ਚ?
ਇਹ ਤਾਂ ਨਾਰਮਲ ਆ,
ਗਾਲ ਅਲਾਉਡ ਨਹੀਂ ਹੈਗੀ ਮੇਰੇ ਬਲੌਗ 'ਚ।
ਕਾਮਨ ਸੈਂਸ ਚ ਆ ਇਹ।
ਨਾ ਨਾ ਨਾ, ਇਦੋਂ ਮੁੜ ਕੇ ਜੇ ਗਾਲ ਕੱਢੀ ਹਿਸਾਬ ਲਾ ਲਾ।
ਓਏ ਇਹ ਗੱਲ ਨਹੀਂ ਹੈਗੀ, ਇਹ ਗੱਲ ਵਾ।
ਨਾ ਨਾ, ਦੇਖੋ ਮਿੱਤਰੋ ਕਿੰਨੀ ਨੇਰੀ ਆ ਰਹੀ ਹੈ।